ਅੱਜ ਦੁਸਹਿਰੇ ਮੌਕੇ ਲੁਧਿਆਣਾ 'ਚ ਪੰਜਾਬ ਕਾਂਗਰਸ ਨੇ ਬਾਦਲ ਪਰਿਵਾਰ ਸਮੇਤ ਕਈ ਅਕਾਲੀ ਮੰਤਰੀਆਂ ਦਾ ਪੁਤਲਾ ਸਾੜਿਆ। ਸਾਂਸਦ ਰਵਨੀਤ ਸਿੰਘ ਬਿੱਟੂ ਦੀ ਅਗਵਾਈ 'ਚ ਬਾਦਲ ਪਰਿਵਾਰ ਦਾ ਪੁਤਲਾ ਫੂਕਿਆ ਗਿਆ ਤੇ ਕਾਂਗਰਸੀ ਵਰਕਰਾਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਪ੍ਰਦਰਸ਼ਨ ਕਰ ਰਹੇ ਕਾਂਗਰਸੀਆਂ ਨੇ ਬਾਦਲ ਪਰਿਵਾਰ ਦੇ ਸ਼ਾਸਨ ਨੂੰ ਰਾਵਣ ਰਾਜ ਕਰਾਰ ਦਿੱਤਾ ਹੈ।
ਦੁਸਹਿਰੇ ਦਾ ਤਿਉਹਾਰ ਦਾ ਮਕਸਦ ਕੀ ਹੈ? ਵੀ ਰਾਵਣ ਦਾ ਵੱਧ, ਰਾਵਣ ਦਾ ਖਾਤਮਾ, ਰਾਵਣ ਰਾਜ ਦਾ ਖਾਤਮਾ। ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਬਾਦਲ, ਬਾਦਲ ਦੀ ਸਰਕਾਰ, ਬਾਦਲ ਦਾ ਟੱਬਰ ਰਾਵਣ ਦਾ ਰੂਪ ਧਾਰ ਚੁੱਕਿਆ ਹੈ। ਇਹ ਹਰ ਪੰਜਾਬੀ ਦੀ ਆਵਾਜ਼ ਆ ਤੇ ਸਾਰੀ ਕਾਂਗਰਸ ਪਾਰਟੀ ਨੇ ਇਸ ਰਾਵਣ ਰਾਜ ਨੂੰ ਖਤਮ ਕਰਨ ਲਈ, ਬਾਦਲ ਪਰਿਵਾਰ ਮਤਲਬ ਰਾਵਣ, ਰਾਵਣ ਨੂੰ ਖਤਮ ਕਰਨ ਲਈ ਪੰਜਾਬ 'ਚ ਅੱਜ ਇਸ ਰਾਵਣ ਨੂੰ ਸਾੜਿਆ ਏ, ਇਸ ਰਾਵਣ ਨੂੰ ਅਗਨੀ ਭੇਟ ਕੀਤਾ। ਤੇ ਜਿੰਨਾ ਚਿਰ ਇਸ ਰਾਵਣ ਦਾ ਅਸੀਂ ਖਾਤਮਾ ਨਹੀਂ ਕਰ ਦਿੰਦੇ, ਪ੍ਰਕਾਸ਼ ਸਿੰਘ ਬਾਦਲ ਤੇ ਉਹਦੇ ਟੱਬਰ ਦਾ, ਵੋਟਾਂ ਰਾਹੀਂ, ਕੋਈ ਅਸੀਂ ਜਾਨੋਂ ਮਾਰਨ ਵਾਲੀ, ਕੋਈ ਕੁੱਟਮਾਰ ਵਾਲੀ ਗੱਲ ਨਹੀਂ ਕਰ ਰਹੇ, ਅਸੀਂ ਕਹਿ ਰਹੇ ਸਿਆਸੀ ਤੌਰ ਤੇ ਜਿੰਨਾ ਚਿਰ ਇਸ ਬਾਦਲ ਰੂਪੀ ਰਾਵਣ ਦਾ ਅੰਤ ਨਹੀਂ ਕਰਨ ਦਿੰਦੇ, ਓਨਾ ਚਿਰ ਅਸੀਂ ਅੱਜ ਤੋਂ ਬਾਅਦ ਸਾਹ ਨਹੀਂ ਲਵਾਂਗੇ।
ਇਸ ਤੋਂ ਪਹਿਲਾਂ ਸੋਮਵਾਰ ਰਾਤ ਕਾਂਗਰਸੀ ਲੀਡਰ ਨਸ਼ੇ ਦਾ ਪੁਤਲਾ ਸਾੜਨ ਦੀ ਤਿਆਰੀ ਕਰ ਰਹੇ ਸੀ, ਜਿਸ ਦੌਰਾਨ ਉਹਨਾਂ ਦੀ ਅਕਾਲੀ ਸਮਰਥਕਾਂ ਨਾਲ ਹਿੰਸਕ ਝੜਪ ਹੋ ਗਈ ਸੀ। ਪੰਜਾਬ ਚੋਣਾਂ 'ਚ ਨਸ਼ੇ ਦਾ ਕਾਰੋਬਾਰ ਵੱਡਾ ਮੁੱਦਾ ਹੈ। ਅਜਿਹੇ 'ਚ ਕਾਂਗਰਸ ਅਤੇ ਦੂਜੀਆਂ ਪਾਰਟੀਆਂ ਬਾਦਲ ਪਰਿਵਾਰ ਤੇ ਨਸ਼ੇ ਦੇ ਕਾਰੋਬਾਰੀਆਂ ਨੂੰ ਬਚਾਉਣ ਦੇ ਇਲਜ਼ਾਮ ਲਗਾ ਰਹੀਆਂ ਨੇ।